ਸੁਖਬੀਰ ਸਿੰਘ ਬਾਦਲ ਤੇ ਇਸ ਵੇਲੇ ਤਨਖਾਹੀਏ ਕੀਤੇ ਹੋਏ, ਉਹਨਾਂ ਨੂੰ ਤਾਂ ਨਹੀਂ ਬੁਲਾਏ। ਜੇ ਤਨਖਾਹੀਆ ਨਾ ਹੁੰਦੇ, ਅਸੀਂ ਜ਼ਰੂਰ ਲੈ ਕੇ ਆਉਂਦੇ ਉਹਨਾਂ ਨੂੰ।
ਗੱਲ ਹੈ ਵੀ Akali Dal ਇਕੱਠਾ ਹੋਣਾ ਤਾਂ ਹਰ ਕੋਈ ਚਾਹੁੰਦਾ ਹੈਗਾ, ਜਿਹੜਾ ਵੀ ਕੋਈ ਪੰਥਕ ਸੋਚ ਵਾਲਾ ਚਾਹੁੰਦਾ ਵੀ Akali Dal ਇਕੱਠਾ ਹੋਵੇ ਅਸੀਂ, ਪਰ ਗੱਲ ਇਹ ਹੈ ਵੀ ਲੀਡਰਸ਼ਿਪ ਅਗਵਾਈ ਐਸਾ ਵਿਅਕਤੀ ਕਰੇ ਜਿਹਦੇ ਤੇ ਕੌਮ ਭਰੋਸਾ ਕਰ ਸਕੇ, ਜਿਹਦੀਆਂ ਸੇਵਾਵਾਂ ਕੌਮ ਲਈ ਪਿਛਲੇ ਸਮੇਂ ਦੇ ਵਿੱਚ ਇੱਕ ਲਾਮਿਸਾਲ ਰਹੀਆਂ ਹੋਣ। ਸੋ ਐਸੇ ਕੋਈ ਸ਼ਖਸੀਅਤ ਜਿਹੜਾ ਹੈ ਉਹ ਅੱਗੇ ਲਿਆਉਣ ਦੀ ਲੋੜ ਹੈ, ਲੱਭਣ ਦੀ ਲੋੜ ਹੈ।
Shiromani Akali Dal, ਸ਼੍ਰੋਮਣੀ ਕਮੇਟੀ ਸਾਰੀ ਇਕੱਠੀ ਅਸੀਂ ਬਣਾ ਰਹੇ ਹਾਂ, ਪਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਸਮਝ ਨਹੀਂ ਆਈ ਵੀ ਜੇ ਉਹ ਸਮਝਦੇ ਸੀ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ 27 ਸਾਲ ਜਿਹੜੇ ਰਹੇ ਹੈ ਤੇ ਉਹਦੇ ਪਿੰਡ ਵਿੱਚ ਆ ਕੇ ਸਾਨੂੰ ਸਤਿਕਾਰ ਦੇਣਾ ਚਾਹੀਦਾ ਸੀਗਾ। ਉਹ ਆਪਣੇ ਵੱਲੋਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ 'ਚ ਜੇ ਮਨਾ ਰਹੇ ਹੈ, ਕੇਵਲ ਮੁਲਾਜ਼ਮਾਂ ਨੂੰ ਇਕੱਠੇ ਕਰਕੇ, ਕੇਵਲ ਸਕੂਲਾਂ ਕਾਲਜਾਂ ਦੇ ਸਟਾਫ ਲਿਆ ਕੇ ਉਹਨਾਂ ਨੂੰ ਇਕੱਠੇ ਕਰਕੇ ਕਰ ਰਹੇ ਆ, ਪਰ ਨਹੀਂ ਸੀ ਕਰਨਾ ਚਾਹੀਦਾ। ਅਸੀਂ ਸਭ ਨੂੰ ਸੱਦਾ ਦਿੱਤਾ, ਸਭ ਨੂੰ ਕਿਹਾ ਕਿ ਇੱਥੇ ਪਹੁੰਚੋ।
ਤੁਹਾਡੇ ਕਰਕੇ ਨੇ।
ਪਤਾ ਹੋਏਗਾ ਜੀ, ਮੈਂ ਕੀ ਕਹਿ ਸਕਦੀ ਹਾਂ।
ਇਕਜੁੱਟਤਾ ਜ਼ਰੂਰੀ ਹੈ।
ਪੰਥ ਹੈ ਹੀ ਇਕੱਠਾ, ਉਹਦੇ ਵਿੱਚੋਂ ਵੱਖਰੀ ਸੋਚ ਦੇ ਲੋਕ ਵੱਖਰੇ ਹੋ ਸਕਦੇ ਹੈ, ਕਦੀ ਪੰਥ ਦੁਫੇੜ ਨਹੀਂ ਹੋ ਸਕਦਾ।
ਸੁਖਬੀਰ ਬਾਦਲ ਤਾਂ ਇਕੱਠੇ ਕਰ ਸਕਦੇ ਸੀ ਸਾਰਿਆਂ ਨੂੰ, ਕੀ
ਸੁਖਬੀਰ ਸਿੰਘ ਬਾਦਲ ਤੇ ਇਸ ਵੇਲੇ ਤਨਖਾਹੀਏ ਕੀਤੇ ਹੋਏ, ਉਹਨਾਂ ਨੂੰ ਤਾਂ ਨਹੀਂ ਬੁਲਾਏ। ਜੇ ਤਨਖਾਹੀਆ ਨਾ ਹੁੰਦੇ, ਅਸੀਂ ਜ਼ਰੂਰ ਲੈ ਕੇ ਆਉਂਦੇ ਉਹਨਾਂ ਨੂੰ। ਖੁਸ਼ੀ ਹੈ ਕਿ ਸ਼ਤਾਬਦੀ ਜਿਹੜੀ ਹੈ ਮਾਨਯੋਗ ਜਥੇਦਾਰ ਟੌਹੜਾ ਸਾਹਿਬ ਦੀ ਮਨਾਈ ਜਾ ਰਹੀ ਹੈ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਕਿਉਂਕਿ ਜਿਹੜਾ ਪਿੱਛੇ ਵਿਰਸਾ ਹੁੰਦਾ ਨਾ ਜੀ, ਉਹ ਆਪਣੇ ਬਜ਼ੁਰਗਾਂ ਨੂੰ ਯਾਦ ਕਰਕੇ ਉਹਨਾਂ ਦੀਆਂ ਪ੍ਰੇਰਨਾਵਾਂ ਲੈਂਦਾ ਹੈ। ਜਥੇਦਾਰ ਟੌਹੜਾ ਸਾਹਿਬ ਇੱਕ ਕੇਵਲ ਮਨੁੱਖ ਨਹੀਂ ਸੀ, ਉਹ ਇੱਕ ਐਸੀ ਸ਼ਖਸੀਅਤ ਸੀ ਜਿਹਨੇ ਅਕਾਲ ਪੁਰਖ ਦੀ ਫੌਜ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਅੱਜ ਦੀ ਜਿਹੜੀ ਰਾਜਨੀਤੀ ਹੈ, ਅੱਜ ਦੀ ਜਿਹੜੀ ਪੰਥਕ ਸੋਚ ਹੈ, ਉਹਨੂੰ ਇਸ ਗੱਲ ਵਾਸਤੇ ਦ੍ਰਿੜਤਾ ਨੂੰ ਤੁਰਨਾ ਚਾਹੀਦਾ ਹੈ ਕਿ ਅਸੀਂ ਵੀ ਉਹਨਾਂ ਵਾਂਗ ਹਮੇਸ਼ਾ ਆਪਣੇ ਜੀਵਨ ਨੂੰ ਉਹਦੀ ਪ੍ਰੇਰਨਾ ਵਿੱਚ ਲੈ ਕੇ ਚੱਲੀਏ।
Akali Dal ਤੇ ਸ਼੍ਰੋਮਣੀ ਕਮੇਟੀ ਵੱਖ ਕਿਉਂ ਮਨਾ ਰਹੇ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ?
Shiromani Akali Dal, ਸ਼੍ਰੋਮਣੀ ਕਮੇਟੀ ਸਾਰੀ ਇਕੱਠੀ ਅਸੀਂ ਬਣਾ ਰਹੇ ਹਾਂ, ਪਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਸਮਝ ਨਹੀਂ ਆਈ ਵੀ ਜੇ ਉਹ ਸਮਝਦੇ ਸੀ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ 27 ਸਾਲ ਜਿਹੜੇ ਰਹੇ ਹੈ ਤੇ ਉਹਦੇ ਪਿੰਡ ਵਿੱਚ ਆ ਕੇ ਸਾਨੂੰ ਸਤਿਕਾਰ ਦੇਣਾ ਚਾਹੀਦਾ ਸੀਗਾ। ਉਹ ਆਪਣੇ ਵੱਲੋਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ 'ਚ ਜੇ ਮਨਾ ਰਹੇ ਹੈ, ਕੇਵਲ ਮੁਲਾਜ਼ਮਾਂ ਨੂੰ ਇਕੱਠੇ ਕਰਕੇ, ਕੇਵਲ ਸਕੂਲਾਂ ਕਾਲਜਾਂ ਦੇ ਸਟਾਫ ਲਿਆ ਕੇ ਉਹਨਾਂ ਨੂੰ ਇਕੱਠੇ ਕਰਕੇ ਕਰ ਰਹੇ ਆ, ਪਰ ਨਹੀਂ ਸੀ ਕਰਨਾ ਚਾਹੀਦਾ। ਅਸੀਂ ਸਭ ਨੂੰ ਸੱਦਾ ਦਿੱਤਾ, ਸਭ ਨੂੰ ਕਿਹਾ ਕਿ ਇੱਥੇ ਪਹੁੰਚੋ।
ਤੁਹਾਡੇ ਕਰਕੇ ਨੇ।
ਪਤਾ ਹੋਏਗਾ ਜੀ, ਮੈਂ ਕੀ ਕਹਿ ਸਕਦੀ ਹਾਂ।
ਇਕਜੁੱਟਤਾ ਜ਼ਰੂਰੀ ਹੈ।
ਪੰਥ ਹੈ ਹੀ ਇਕੱਠਾ, ਉਹਦੇ ਵਿੱਚੋਂ ਵੱਖਰੀ ਸੋਚ ਦੇ ਲੋਕ ਵੱਖਰੇ ਹੋ ਸਕਦੇ ਹੈ, ਕਦੀ ਪੰਥ ਦੁਫੇੜ ਨਹੀਂ ਹੋ ਸਕਦਾ।
ਸੁਖਬੀਰ ਬਾਦਲ ਤਾਂ ਇਕੱਠੇ ਕਰ ਸਕਦੇ ਸੀ ਸਾਰਿਆਂ ਨੂੰ, ਕੀ
ਸੁਖਬੀਰ ਸਿੰਘ ਬਾਦਲ ਤੇ ਇਸ ਵੇਲੇ ਤਨਖਾਹੀਏ ਕੀਤੇ ਹੋਏ, ਉਹਨਾਂ ਨੂੰ ਤਾਂ ਨਹੀਂ ਬੁਲਾਏ। ਜੇ ਤਨਖਾਹੀਆ ਨਾ ਹੁੰਦੇ, ਅਸੀਂ ਜ਼ਰੂਰ ਲੈ ਕੇ ਆਉਂਦੇ ਉਹਨਾਂ ਨੂੰ।
ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦਾ 100 ਸਾਲਾ ਜਨਮ ਜਿਹੜਾ ਹੈ ਸ਼ਤਾਬਦੀ ਮਨਾ ਰਹੇ ਹਾਂ ਅਸੀਂ।
ਤੇ ਅੱਜ ਉਹਨਾਂ ਵਰਗੇ ਲੀਡਰਾਂ ਦੀ ਕੌਮ ਨੂੰ ਬਹੁਤ ਵੱਡੀ ਲੋੜ ਹੈ। ਅੱਜ Shiromani Akali Dal ਜਿਸ ਤਰ੍ਹਾਂ ਦੇ ਦੌਰ ਵਿੱਚੋਂ ਲੰਘ ਰਿਹਾ ਹੈ, ਮੈਂ ਸਮਝਦਾ ਐਸੀਆਂ ਸ਼ਖਸੀਅਤਾਂ ਤੋਂ ਸਾਨੂੰ ਸੇਧ ਲੈਣ ਦੀ ਲੋੜ ਹੈ, ਉਹਨਾਂ ਤੋਂ ਸਿੱਖਣ ਦੀ ਲੋੜ ਹੈ। ਜਿਹਾ ਜਿਹਾ ਨਿਸ਼ਕਾਮ ਜੀਵਨ ਉਹਨਾਂ ਨੇ ਬਤੀਤ ਕੀਤਾ, ਜੇ ਅੱਜ ਦੀ ਲੀਡਰਸ਼ਿਪ ਅਸੀਂ ਉਹਨਾਂ ਤੋਂ ਸਿੱਖ ਕੇ ਕੁਛ ਨਾ ਕੁਛ ਆਪਣੇ ਜੀਵਨ ਦੇ ਵਿੱਚ ਇਹ ਸਾਰਾ ਕੁਛ ਅਪਣਾ ਲਈਏ, ਉਹਨਾਂ ਤੋਂ ਕੁਛ ਨਾ ਕੁਛ ਪ੍ਰਾਪਤ ਕਰੀਏ ਉਹਨਾਂ ਦੇ ਜੀਵਨ ਤੋਂ, ਤਾਂ Akali Dal ਨੂੰ ਮੁੜ ਸੁਰਜੀਤੀ ਵੱਲ ਲਿਜਾਇਆ ਜਾ ਸਕਦਾ। ਸੋ ਅੱਜ ਸਮੇਂ ਦੀ ਲੋੜ ਹੈ ਵੀ ਪੰਥਕ ਸਿਧਾਂਤਾਂ ਤੇ ਪਹਿਰਾ ਦਿੱਤਾ ਜਾਵੇ ਤੇ ਟੌਹੜਾ ਸਾਹਿਬ ਦੀ ਸੋਚ ਤੇ ਪਹਿਰਾ ਦਿੱਤਾ ਜਾਵੇ। ਗੱਲ ਹੈ ਵੀ Akali Dal ਇਕੱਠਾ ਹੋਣਾ ਤਾਂ ਹਰ ਕੋਈ ਚਾਹੁੰਦਾ ਹੈਗਾ, ਜਿਹੜਾ ਵੀ ਕੋਈ ਪੰਥਕ ਸੋਚ ਵਾਲਾ ਚਾਹੁੰਦਾ ਵੀ Akali Dal ਇਕੱਠਾ ਹੋਵੇ। ਅਸੀਂ ਪਰ ਗੱਲ ਇਹ ਹੈ ਵੀ ਲੀਡਰਸ਼ਿਪ ਅਗਵਾਈ ਐਸਾ ਵਿਅਕਤੀ ਕਰੇ ਜਿਹਦੇ ਤੇ ਕੌਮ ਭਰੋਸਾ ਕਰ ਸਕੇ, ਜਿਹਦੀਆਂ ਸੇਵਾਵਾਂ ਕੌਮ ਲਈ ਪਿਛਲੇ ਸਮੇਂ ਦੇ ਵਿੱਚ ਇੱਕ ਲਾਮਿਸਾਲ ਰਹੀਆਂ ਹੋਣ। ਸੋ ਐਸੇ ਕੋਈ ਸ਼ਖਸੀਅਤ ਜਿਹੜਾ ਹੈ ਉਹ ਅੱਗੇ ਲਿਆਉਣ ਦੀ ਲੋੜ ਹੈ, ਲੱਭਣ ਦੀ ਲੋੜ ਹੈ।
ਜੇ ਪ੍ਰਧਾਨ ਬਦਲਦੇ ਨੇ, ਕੀ Akali Dal ਇਕੱਠਾ ਹੋ ਸਕਦਾ?
ਬਿਲਕੁਲ ਹੋ ਸਕਦਾ, ਬਿਲਕੁਲ ਹੋ ਸਕਦਾ।